ਭਗਤ ਮਾਨ ਕੇਜਰੀਵਾਲ ਜੀ ਦੇ ਬੜੇ ਧੰਨਵਾਦੀ ਆ ਕਿ ਜਿਹੜੇ ਬਜ਼ੁਰਗਾਂ ਨੂੰ ਇਥੇ ਇਥੋਂ ਤੱਕ ਸਿਆਲ ਕਰਉਂਦੇ ਆ ਔਰ ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰ ਆ ਕਿ ਅੱਗੇ-ਅਗੇ ਮਹਾਰਾਜ ਉਹਨਾਂ ਨੂੰ ਇਸ ਤੋਂ ਵੀ ਵੱਡੀ ਪ੍ਰਧਾਨ ਮੰਤਰੀ ਚੀਟ। ਅੱਜ ਇਹਨਾਂ ਸ਼ਰਧਾਂਜੂਆਂ ਨੂੰ ਇਸ ਤੀਰਥ ਯਾਤਰਾ ਦਾ ਆਗਾਜ਼ ਗੁਰਦਾਸਪੁਰ ਦੇ ਪੁਰਾਣੇ ਬੱਸ ਸਟੈਂਡ ਤੋਂ ਕਰ ਰਹੇ ਆ। ਮੈਂ ਲਾਕੇ ਵੱਲੋਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਧੰਨਵਾਦ ਦਿੰਦਾ ਉਹਨਾਂ ਦਾ ਸ਼ੁਕਰੀਆ ਕਰਦਾ ਕਿ ਉਹਨਾਂ ਨੇ ਇਹ ਜਿਹੜੀ ਲੋਕਾਂ ਦੀ ਇੱਕ ਬਹੁਤ ਵੱਡੀ ਮੰਗ ਸੀਗੀ ਉਸ ਨੂੰ ਪੂਰਾ ਕੀਤਾ ਪਰਮੇਸ਼ ਚੰਦਰ ਭਾ ਗਰਦਾਸਪੁਰ ਰਹਿਣ ਵਾਲੇ ਸ਼ੰਕਰ ਨਗਰ ਅਸੀਂ ਚੱਲੇ ਆ ਜੀ ਟੂਰ ਤੇ ਮਾਤਾ ਦੇ ਦਰਸ਼ਨ ਕਰਨਾ ਆਪਣੇ ਗੁਰਦੁਆਰੇ ਦੇ ਦਰਸ਼ਨ ਕਰਨਾ ਭਗਤ ਮਾਨ ਕੇਜਰੀਵਾਲ ਜੀ ਦੇ ਬੜੇ ਧੰਨਵਾਦੀ ਆ ਕਿ ਜਿਹੜੇ ਬਜ਼ੁਰਗਾਂ ਨੂੰ ਇੱਥੇ ਇਥੋਂ ਤੱਕ ਸਿਆਲੇ ਕਰਾਉਂਦੇ ਆ ਔਰ ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰ ਆ ਅੱਗੇ-ਅੱਗੇ ਮਹਾਰਾਜ ਉਹਨਾਂ ਨੂੰ ਇਸ ਤੋਂ ਵੀ ਵੱਡੀ ਪ੍ਰਧਾਨ ਮੰਤਰੀ ਚੀਟ ਦੇ। ਅੱਜ ਗੁਰਦਾਸਪੁਰ ਲਈ ਇੱਕ ਖੁਸ਼ੀ ਦਾ ਮਕਾਮ ਹੈ ਕਿ ਪੰਜਾਬੀਆਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੇ ਹੋਏ ਹਰਮਨ ਪਿਆਰੇ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਇੱਕ ਮੁੱਖ ਮੰਤਰੀ ਤੀਰਥ ਯਾਤਰਾ ਸਾਰੇ ਸੂਬੇ ਦੇ ਵਿੱਚ ਸ਼ੁਰੂ ਕੀਤੀ ਆ ਔਰ ਇਸ ਯਾਤਰਾ ਨੂੰ ਅੱਜ ਗੁਰਦਾਸਪੁਰ ਤੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਨਾਲ ਸਾਡੇ ਏਡੀਸੀ ਡਿਵੈਲਪਮੈਂਟ ਔਰ ਸੈਕਟਰੀ ਜ਼िला ਪਰਸ਼ਦ ਔਰ ਬਾਕੀ ਵੀਡੀਓ ਸਾਹਿਬ ਔਰ ਬਾਕੀ ਸਾਰੇ ਐਡਮਿਨਿਸਟ੍ਰੇਸ਼ਨ ਦੇ ਮੈਂਬਰ ਸਹਿਬਾਨ ਇੱਥੇ ਹਾਜ਼ਰ ਨੇ ਅੱਜ ਇਹਨਾਂ ਸ਼ਰਧਾਂਜੂਆਂ ਨੂੰ ਇਸ ਤੀਰਤ ਯਾਤਰਾ ਦਾ ਆਗਾਜ਼ ਗੁਰਦਾਸਪੁਰ ਦੇ ਪੁਰਾਣੇ ਬੱਸ ਸਟੈਂਡ ਤੋਂ ਕਰ ਰਹੇ ਆ ਮੈਂ ਇਲਾਕੇ ਵੱਲੋਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਧੰਨਵਾਦ ਦਿੰਦਾ ਉਹਨਾਂ ਦਾ ਸ਼ੁਕਰੀਆ ਕਰਦਾ ਕਿ ਉਹਨਾਂ ਨੇ ਇਹ ਜਿਹੜੀ ਲੋਕਾਂ ਦੀ ਇੱਕ ਬਹੁਤ ਵੱਡੀ ਮੰਗ ਸੀਗੀ ਉਸ ਨੂੰ ਪੂਰਾ ਕੀਤਾ ਔਰ ਇਸ ਦਿੱਲੀ ਦੀ ਯਾਤਰਾ ਦੀ ਖੂਬੀ ਇਹ ਆ ਕਿ ਇਹਦੇ ਵਿੱਚ ਕੋਈ ਵਿਤਕਰਾ ਨਹੀਂ ਰੱਖਿਆ ਗਿਆ ਹਰ ਵਰਗ ਅਮੀਰ ਗਰੀਬ ਜਾਤ ਪਾਤ ਤੋਂ ਉੱਪਰ ਉੱਠ ਕੇ ਜਿੱਥੇ-ਜਿੱਥੇ ਕਿਸੇ ਦੀ ਸ਼ਰਧਾ ਉੱਥੇ ਨਤਮਸਤਕ ਹੋਣ ਲਈ ਇਹ ਸਾਰੀ ਸਹੂਲਤ ਜਿਹੜੀ ਆ ਅੱਜ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ ਜਿਹਦੇ ਵਿੱਚ ਬਹੁਤ ਵਧੀਆ ਲਗਜ਼ਰੀ ਕੋਚ ਬੱਸ ਦਾ ਇੰਤਜ਼ਾਮ ਕੀਤਾ ਗਿਆ ਔਰ ਸਾਰੇ ਸ਼ਰਧਾਂਜਲੂਆਂ ਨੂੰ ਇੱਕ-ਇੱਕ ਕਿੱਟ ਜਿਹੜੀ ਆ ਮੁਹੱਈਆ ਕਰਾਈ ਗਈ ਆ ਔਰ ਕਿੱਟ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਇੱਕ ਕੰਬਲ ਇੱਕ ਸਰਾਨਾ ਸਾਬਣ ਤੇਲ ਮਾਲਾ ਛਤਰੀ ਹਰ ਚੀਜ਼ ਅਵੇਲੇਬਲ ਆ ਔਰ ਇਹਨਾਂ ਸ਼ਰਧਾਂਜੁਨਾ ਦੇ ਰਹਿਣ ਦਾ ਬਹੁਤ ਬਖੂਬੀ ਦੇ ਨਾਲ ਪ੍ਰਬੰਧ ਆ ਖਾਣੇ ਪੀਣੇ ਦਾ ਪ੍ਰਬੰਧ ਆ ਔਰ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਊਗੀ ਨਾ ਸਮਝਣਾ ਕਿ ਆ ਜਿਹੜਾ ਉਪਰਾਲਾ ਪੰਜਾਬ ਸਰਕਾਰ ਦਾ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਬਹੁਤ ਬਖੂਬੀ ਦੇ ਨਾਲ ਲੋਕਾਂ ਲਈ ਸਾਈ ਹੋ ਰਹੀ ਆ ਅੱਜ ਲੋਕਾਂ ਦੇ ਮਨਾਂ ਦੇ ਵਿੱਚ ਚਾ ਹੈ ਕਿਤੇ ਲੋਕ ਕਈ ਵਾਰ ਖਰਚੇ ਤੋਂ ਗਰੇਜ਼ ਕਰ ਜਾਂਦੇ ਸੀਗੇ ਉਹ ਸੋਚਦੇ ਸੀਗੇ ਵੀ ਸਾਡੇ ਸ਼ਰਦਾ ਦਾ ਚਿੰਨ ਹੈ ਅਸੀਂ ਕਿਵੇਂ ਜਾਵਾਂਗੇ ਉੱਥੇ ਅੱਜ ਮੁੱਖ ਮੰਤਰੀ ਨੇ ਰਾਹ ਪੱਧਰਾ ਕਰਕੇ ਹਰ ਇੱਕ ਲਈ ਸਹੂਲਤ ਜਿਹੜੀ ਆ ਉਹ ਦੇਤੀ ਆ ਭਾਵੇਂ ਅਮੀਰ ਆਵੇ ਭਾਵੇਂ ਗਰੀਬ ਆਵੇ ਕੋਈ ਜਾਤ ਪਾਤ ਤੋਂ ਧਿਆਨ ਨਹੀਂ ਰੱਖਿਆ ਔਰ ਇਹ ਜਿਹੜੀ ਸਕੀਮ ਆ ਅੱਜ ਗੁਰਦਾਸਪੁਰ ਚ ਉਹਦਾ ਆਗਾਜ਼ ਕਰ ਰਹੇ ਆ ਇਹ ਜਿਹੜੀ ਬਾਤ ਸਾਡੀ ਆ 2 ਦਿਨ ਵਾਸਤੇ ਇਹ ਯਾਤਰਾ ਹੈਗੀ ਆ ਅੱਜ ਇੱਥੋਂ ਚੱਲ ਕੇ ਸਭ ਤੋਂ ਪਹਿਲਾਂ ਮਾਤਾ ਚੰਤਪੁਰਨੀ ਫਿਰ ਉਸ ਤੋਂ ਬਾਅਦ ਜਵਾਲਾ ਜੀ ਉਸ ਤੋਂ ਬਾਅਦ ਨਿਆਣਾ ਦੇਵੀ ਔਰ ਉਸ ਤੋਂ ਬਾਅਦ ਨਾਈਟ ਸਟੇ ਅਨੰਤਪੁਰ ਸਾਹਿਬ ਕਰਕੇ ਇਹ ਵਾਪਸ ਆਊਗੀ ਔਰ ਅੱਜ ਗੁਰਦਾਸਪੁਰ ਦੇ ਲੋਕ ਵੱਖ-ਵੱਖ ਪਿੰਡਾਂ ਚੋਂ ਸ਼ਹਿਰਾਂ ਦੇ ਵਿੱਚੋਂ ਬੀਬੀਆਂ ਸਾਰੇ ਬੰਦੇ ਬੱਚੇ ਅੱਜ ਇਹ ਸਭ ਇਸ ਯਾਤਰਾ ਦਾ ਜਿਹੜਾ ਲਾਭ ਉਠਾ ਰਹੇ ਆ ਔਰ ਮੈਂ ਸਮਝਣਾ ਕਿ ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਇਹ ਗੱਲ ਹੋਈ ਆ ਜਿੱਥੇ ਲੋਕ ਕਿਉਂਕਿ ਸਾਡਾ ਮੁਲਕ ਰਿਸ਼ੀਆ ਮੁਨੀਆ ਤਪਸਵੀਆਂ ਸੰਤਾਂ ਪਗੰਬਰਾ ਪੀਰਾਂ ਦੀ ਧਰਤੀ ਆ ਔਰ ਲੋਕਾਂ ਦਾ ਵਿਸ਼ਵਾਸ ਆ ਪ੍ਰਮਾਤਮਾ ਦੇ ਉੱਪਰ ਉਸ ਵਿਸ਼ਵਾਸ ਨੂੰ ਅੱਜ ਦੁਬਾਰਾ ਮੈਂ ਸਮਝਣਾ ਵੀ ਲੋਕਾਂ ਦੇ ਵਿੱਚ ਇੱਕ ਜਾਗ ਲਾਈ ਆ ਮੁੱਖ ਮੰਤਰੀ ਨੇ ਕਿ ਜਾਓ ਇਹਨਾਂ ਧਰਮ ਸਥਾਨਾਂ ਤੇ ਜਾ ਕੇ ਪ੍ਰਣ ਲੈ ਕੇ ਆਓ ਕਿ ਆਪਾਂ ਚੰਗੀ ਜ਼ਿੰਦਗੀ ਬਿਤਾਉਣੀ ਆ ਚੰਗਾ ਸਿਹਤ ਰੱਖਣੀ ਆ ਔਰ ਈਸ਼ਵਰ ਦਾ ਆਸ਼ੀਰਵਾਦ ਆਪਣੇ ਹਰ ਕਾਰੋਬਾਰ ਦੇ ਵਿੱਚ ਲੈਣਾ ਸੋ ਅੱਜ ਸਾਰੇ ਇਹ ਸ਼ਰਧਾਂਜਲੂ ਜਿਹੜੇ ਨੇ ਏ ਵਕ ਵਕ ਤੁਹਾਮਾ ਦੇ ਜਾਣਗੇ ਮੈਂ ਧੰਨਵਾਦ ਕਰਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਵੀ ਜਿਨ੍ਹਾਂ ਨੇ ਬਹੁਤ ਬਖੂਬੀ ਦੇ ਨਾਲ ਇਹ ਸਾਰਾ ਅਰੇਂਜਮੈਂਟ ਜਿਹੜਾ ਕੀਤਾ ਔਰ ਮੈਂ ਇੱਕ ਵਾਰੀ ਫੇਰ ਪੰਜਾਬ ਦੇ ਲੋਕਾਂ ਨੂੰ ਮੁਬਾਰਕ ਦਿਨਾ ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਯਾਤਰਾ ਜਿਹੜੀ ਆ ਪੰਜਾਬ ਦੇ ਹਰ ਕੋਨੇ ਤੋਂ ਸ਼ੁਰੂ ਕਰਕੇ ਤੀਰਸਤਾਨਾਂ ਤੇ ਜਾ ਕੇ ਲੋਕਾਂ ਦੇ ਜਿਹੜੇ ਇੱਕ ਵਿਸ਼ਵਾਸ ਤੇ ਸ਼ਰਧਾ ਦਾ ਕੇਂਦਰ ਆ ਉੱਥੇ ਨਤਮਸਤਕ ਹੋਣ ਦਾ ਮੌਕਾ ਦਿੱਤਾ ਧੰਨਵਾਦ ਨਮਸਕਾਰ ਭਾਈ ਮੇਰਾ ਨਾਮ ਭਾਈ ਗੋਰੂ ਕੁਮਾਰ ਜੀ ਤੇ ਅੱਜ ਅਸੀਂ ਜਾ ਰਹੇ ਹਾਂ ਮਾਤਾ ਚਿੰਤਪੁਰਨੀ ਨੈਣਾ ਦੇਵੀ ਤੇ ਅਨੰਦਪੁਰ ਸਾਹਿਬ ਭਗਵੰਤ ਮਾਨ ਸ਼੍ਰੀ ਭਗਵੰਤ ਮਾਨ ਜੀ ਦੇ ਅਗਵਾਈ ਹੇਠਾਂ ਥਲੇ ਸ੍ਰੀ ਰਾਡੇ ਰਵਨ ਬੈਲ ਜੀ ਜੋ ਕਿ ਐਮਐਲਏ ਦੇ ਕਿਨਾਂ ਦਾ ਉਹ ਅੱਜ ਸਾਰ ਨੂੰ ਸਾਡੀ ਚੜੀ ਦੇ ਕੇ ਤੁਹਾਨੂੰ ਜਾਤਾ ਰਵਾਨਾ ਕਰਨਗੇ ਅਸੀਂ ਰਵਨ ਬੈਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਦੇ ਸ੍ਰੀ ਭਗਵੰਤ ਮਾਨ ਜੀ ਦਾ ਆਪਾਲੀ ਜਿੰਦਾਬਾਦ ਮੈਂ ਗੁਰਦਾਸਪੁਰ ਨਿਵਾਸੀ ਮਮਤਾ ਗੋਇਲ ਵੀ ਭਗਵੰਤ ਮਾਨ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ ਮਾਤਾ ਤੇ ਜਾਨ ਦਾ ਬਿਸਾਰੀਆਂ ਨੂੰ ਸ਼ਹਿਰ ਵਾਸੀਆਂ ਨੂੰ ਸਹੂਦਾ ਦਿੱਤੀ ਆ ਮੈਂ ਅਹੀਂ ਉਤੋਂ ਸ਼ਹਿਰ ਨਿਵਾਸੀ ਬਹੁਤ ਜ਼ਿਆਦਾ ਖੁਸ਼ ਆ ਅਸੀਂ ਉਹਨਾਂ ਦੇ ਉਪਰਾਲੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਇਹ ਉਪਰਾਲਾ ਅਜੇ ਤੱਕ ਇਹ ਸ਼ਹਿਰ ਵਿੱਚ ਸ਼ੁਰੂ ਨਹੀਂ ਹੋਇਆ ਸੀ ਉਹਨਾਂ ਦੀ ਯੋਜਨਾ ਦੇ ਅਧੀਨ ਹਰ ਅਮੀਰ ਗਰੀਬ ਇੱਕ ਆਪਣੇ ਦਰਸ਼ਨਾ ਨੂੰ ਜਾ ਸਕਦਾ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆ ਤੇ ਤਾਂ ਕਿ ਇੰਦਾਂ ਦੀ ਜਿਹੜੀ ਬੱਸ ਸਰਵਿਸ ਹੋਣੀ ਚਾਹੀਦੀ ਹੈ ਜਦੋਂ 30 ਜੱਥੇ ਜਾਣ ਵਾਸਤੇ ਇਹ ਜ਼ਰੂਰ ਇਹ ਜ਼ਰੂਰ ਹੋਣੀ ਚਾਹੀਦੀ ਹੈ ਤੇ ਪਰੇ ਉਪਰਾਲਾ ਪਹਿਲੀ ਵਾਰੀ ਹੀ ਇਹਨਾਂ ਨੇ ਕੀਤਾ ਅਸੀਂ ਇਹਨਾਂ ਦੇ ਬਹੁਤ ਬਹੁਤ ਸ਼ਹਿਰਦਾ ਸੀ ਧੰਨਵਾਦ ਕਰਦੇ ਆਂ ਅਗਲੀ ਵਾਰੀ ਹੁਮ ਹਮਾ ਕੇ ਉਹਨਾਂ ਦੀ ਮਹਿਮਾਨੀ ਨਾਲ ਭਵੇਂ ਦੋ ਬਸਾਂ ਹੀ ਜਾਣ ਗਈਆਂ ਸਾਨੂੰ ਉਹਨਾਂ ਦੇ ਪੂਰੀ ਪੂਰੀ ਆਸ਼ਾ ਅੱਜ ਕਿੱਥੇ ਕਿੱਥੇ ਚੱਲੇ ਹੋ ਤਾਂ ਜੀ ਅੱਜ ਅਸੀਂ ਪਹਿਲੇ ਚਿੰਤਪੂਨੀ ਜਵਾਲਾ ਜੀ ਨੈਨਾ ਦੇਵੀ ਤੇ ਆਨੰਦਪੁਰ ਸਾਹਿਬ ਮੱਥਾ ਟੇਕਦੇ ਹੀ ਵਾਪਸ ਆਪਣੇ ਗੁਰਦਾਸਪੁਰ ਵਿੱਚ ਚਾਵਾਂਗੇ ਇਹ ਦੋ ਦਿਨ ਦਾ ਟੂਰ ਹੈ ਇਹ ਦੋ ਦਿਨ ਦਾ ਅੱਜ ਜਾਵਾਂਗੇ ਤੇ ਕੱਲ ਦੀ ਸਾਡੀ ਵਾਪਸੀ ਹੈ ਜੀ ਤੇ ਜੋ ਮਤਲਬ ਬੱਸ ਵਿੱਚ ਅਰੇਂਜਮੈਂਟ ਕੀਤਾ ਗਿਆ ਬਹੁਤ ਵਧੀਆ ਵਾ ਵੀ ਖਾਣਾ ਤੱਕ ਵੀ ਅਸੀਂ ਨਾਲ ਨਹੀਂ ਲੈ ਕੇ ਆਏ ਉਹਨਾਂ ਨੇ ਉੱਥੇ ਸਾਨੂੰ ਪ੍ਰੋਵਾਈਡ ਕਰਨਾ ਹੈ ਸਾਰੀ ਚੀਜ਼ ਦੇਣੀ ਹੈ ਚਾਹ ਪਾਣੀ ਜੋ ਮੈਡੀਸਿਨ ਹੈ ਉਹਨਾਂ ਨੇ ਉਹ ਵੀ ਚੈੱਕਅਪ ਪਹਿਲਾਂ ਕੀਤਾ ਤੇ ਜੋ ਮੈਡੀਸਿਨ ਰਸਤੇ 'ਚ ਲੋਡ ਪਈ ਉਹ ਸਾਨੂੰ ਉਹ ਵੀ ਅਰੇਂਜਮੈਂਟ ਕਰਕੇ ਦੇਣਗੇ